ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਦੋ ਖਬਰਾਂ ਸਾਹਮਣੇ ਆ ਰਹੀਆਂ ਜੀ, ਇੱਕ ਹਰਿਆਣੇ ਤੋਂ ਤੇ ਇੱਕ ਕਰਨਾਟਕਾ ਤੋਂ, ਜਿੱਥੇ ਕਿਸਾਨਾਂ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ। ਜਿਹੜੀ ਹਰਿਆਣੇ ਤੋਂ ਖਬਰ ਆ ਰਹੀ ਹੈ ਤੁਹਾਡੇ ਸਾਹਮਣੇ, ਜਿਹੜਾ ਵਾ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਕਾਫੀ ਜਿਹੜਾ ਇੱਕ ਮੰਤਰੀ ਜਿਹੜਾ ਉਹਦੇ ਨਾਲ ਬਹਿਸ ਬਸਈਆ ਕਿਸਾਨਾਂ ਦਾ ਹੋ ਜਾਂਦਾ ਤੇ ਜਿਹੜੀ ਗੱਲ ਜਿਹੜੀ ਆ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਤੇ ਉਸ ਮੰਤਰੀ ਨੂੰ ਸਵਾਲ ਪੁੱਛਿਆ ਜਾਂਦਾ ਵੀ ਜਦੋਂ ਕਿਸਾਨਾਂ ਦੇ ਨਾਲ ਖੜ੍ਹਨ ਦਾ ਸਮਾਂ ਸੀ, ਉਦੋਂ ਤੁਸੀਂ ਕਿੱਥੇ ਸੀਗੇ? ਇਸ ਗੱਲ ਤੋਂ ਜਿਹੜੀ ਆ ਬਹਿਸ ਬਸਈਆ ਹੁੰਦੀ ਹੈ ਤੇ ਜਿਹੜੀ ਆ ਕਿਸਾਨਾਂ ਦਾ ਗੁੱਸਾ ਜਿਹੜਾ ਉਹ ਮੰਤਰੀ ਤੇ ਜਿਹੜਾ ਵਾ ਉਹ ਫੁੱਟ ਜਾਂਦਾ। ਦੂਸਰੀ ਖਬਰ ਆ ਰਹੀ ਹੈ ਜੀ ਕਰਨਾਟਕਾ ਤੋਂ, ਜਿੱਥੇ ਕਿਸਾਨਾਂ ਦਾ ਭਾਰੀ ਇਕੱਠ ਹੋਇਆ ਤੇ ਕਾਫੀ ਗੁੱਸੇ 'ਚ ਜਿਹੜੇ ਨਜ਼ਰ ਆਏ ਕਿਸਾਨ। ਇਹ ਅੰਦੋਲਨ ਜਿਹੜਾ ਵਾ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਫੈਲ ਚੁੱਕਾ ਵਾ। ਕਰਨਾਟਕਾ ਦੇ ਵਿੱਚ ਵੀ ਪੁਲਿਸ ਦੀ ਤੇ ਜਿਹੜੀ ਆ ਕਿਸਾਨਾਂ ਦੀ ਕਾਫੀ ਆਪਸ ਦੇ ਵਿੱਚ ਗਰਮੋ ਗਰਮੀ ਜਿਹੜੀ ਆ ਉੱਥੇ ਹੋ ਜਾਂਦੀ ਆ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਸੋ ਜਿਹੜਾ ਵਾ ਕਿਸਾਨੀ ਅੰਦੋਲਨ ਪੂਰੇ ਜਿਹੜਾ ਵਾ ਇੰਡੀਆ ਦੇ ਵਿੱਚ ਜਿਹੜਾ ਵਾ ਹੁਣ ਪਹੁੰਚ ਚੁੱਕਾ ਵਾ। ਹਰੇਕ ਸਟੇਟ ਦੇ ਵਿੱਚ ਸਾਰੇ ਕਿਸਾਨ ਜਿਹੜੇ ਆ ਉਹ ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਆ ਮੰਤਰੀਆਂ ਦੇ ਖਿਲਾਫ, ਮੰਤਰੀਆਂ ਨੂੰ ਪਿੰਡ 'ਚ ਨਹੀਂ ਵੜਨ ਦੇ ਰਹੇ। ਸੋ ਇਹ ਆਪਣਾ ਮਕਸਦ ਵੀਡੀਓ ਬਣਾਉਣ ਦਾ ਇਹ ਸੀ ਵੀ ਲੋਕਾਂ ਤੱਕ ਜਾਣਕਾਰੀ ਪਹੁੰਚੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੀ ਜਿਹੜਾ ਵਾ ਅੰਦੋਲਨ ਜਿਹੜਾ ਵਾ ਉਹ ਸਾਰੇ ਜਿਹੜਾ ਇੰਡੀਆ ਦੇ ਵਿੱਚ ਉਹ ਪਹੁੰਚ ਚੁੱਕਾ ਵਾ। ਇਕੱਲੇ ਪੰਜਾਬ ਦਾ ਅੰਦੋਲਨ ਨਹੀਂ ਰਹਿ ਗਿਆ, ਪੂਰੇ ਜਿਹੜੇ ਇੰਡੀਆ ਦੇ ਵਿੱਚ ਅੰਦੋਲਨ ਕਿਸਾਨ ਕਰ ਰਹੇ ਆ। ਧੰਨਵਾਦ ਜੀ।